ਉਹਨਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ।
A N B news channel की टीम जो है श्री आनंदपुर साहब में पहुंच चुकी है और यहां से आज़ाद उम्मीदवार हमारे साथ हैं, क्योंकि अगर लोकसभा चुनाव की बात की जाए तो सभी पार्टियां जो हैं मैदान में और हमारे साथ आज़ाद उम्मीदवार हैं, ज़रूर उनके साथ चर्चा भी करेंगे। और साथ ही अगर बात की जाए, कुछ और भी आज़ाद उम्मीदवार खड़े थे, उन्होंने भी जो है समर्थन जो है अपने उम्मीदवार को, आज़ाद उम्मीदवार को दे दिया है। सबसे पहले आपका नाम?
ਹਾਂ, ਮੇਰਾ ਇੰਜੀਨੀਅਰ ਦਲਜੀਤ ਸਿੰਘ ਸੈਣੀ। ਮੈਂ ਐਜ਼ ਏ ਭਾਰਤੀ ਜਵਾਨ ਕਿਸਾਨ ਪਾਰਟੀ ਵੱਲੋਂ ਉਮੀਦਵਾਰ ਹਾਂ। ਸਾਡਾ ਚੋਣ ਨਿਸ਼ਾਨਾ ਹੀਰਾ।
ਇਹਨਾਂ ਤੋਂ ਵੀ ਲੈ ਲੈਂਦੇ। ਸਰ, ਤੁਹਾਡਾ ਨਾਮ?
ਅਵਤਾਰ ਸਿੰਘ ਨਗਲਾ, ਜੋ Common Land Protection Society India ਦੇ ਚੇਅਰਮੈਨ ਨੇ ਤੇ ਆਪਣੇ ਪੂਰੇ ਸਮਰਥਕਾਂ ਸਮੇਤ ਜੋ ਪਹਿਲੀ ਤਰੀਕ ਨੂੰ, ਪਹਿਲੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ, ਜੋ ਸਿੱਖ ਸਦਭਾਵਨਾ ਦਲ ਦੇ ਮੁਖੀ, ਜੋ ਚਾਰ ਸਾਲਾਂ ਤੋਂ ਇਨਸਾਫ ਲਈ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਵੇਚੇ ਗਏ ਸੀ ਬੇਅਦਬੀ ਕਾਂਡ ਦੇ ਮਾਮਲੇ ਲਈ, ਤੇ ਇਹ ਜਿਹੜੀਆਂ ਸਰਕਾਰਾਂ ਅੱਜ ਤੱਕ ਕੋਈ ਸੁਣਵਾਈ ਨਹੀਂ ਕਰ ਰਹੀਆਂ, ਉਸ ਦੇ ਸਬੰਧ ਚ ਅਸੀਂ ਇਹ ਪਹਿਲੀ ਅਪ੍ਰੈਲ ਤੋਂ ਜਿਹੜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਲਈ ਨੋਮੀਨੇਸ਼ਨ ਫਾਈਲ ਲਈ ਅਰਦਾਸ ਕੀਤੀ ਸੀ। ਤਕਨੀਕੀ ਕਾਰਨਾਂ ਕਾਰਨ ਮੇਰੀ ਜਿਹੜੀ ਫਾਈਲ ਨੋਮੀਨੇਸ਼ਨ ਰੱਦ ਹੋ ਗਈ ਸੀ ਜੋ ਨਿਯਮ ਦੇ ਅਨੁਸਾਰ, ਤੇ ਇਸ ਦੇ ਵਿੱਚ ਮੈਨੂੰ ਕੋਈ ਆਬਜੈਕਸ਼ਨ ਨਹੀਂ। ਤੇ ਅੱਜ ਅਸੀਂ ਜੋ ਇਸ ਪ੍ਰੈਸ ਵਾਰਤਾਲਾਪ ਰਾਹੀਂ ਅਸੀਂ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਇੰਜੀਨੀਅਰ ਦਲਜੀਤ ਸਿੰਘ ਸੈਣੀ ਜੀ, ਜੋ ਕੈਂਡੀਡੇਟ ਭਾਰਤੀ ਕਿਸਾਨ ਜਵਾਨ ਪਾਰਟੀ ਵੱਲੋਂ ਜੋ ਕੈਂਡੀਡੇਟ ਹੈ, ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਪੂਰੇ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵੋਟਰਾਂ ਨੂੰ ਔਰ ਆਪਣੇ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ, ਅਸੀਂ ਇਲਾਕੇ ਦੇ ਵਿੱਚ ਸਰਵੇ ਕਰਕੇ ਪਿੰਡ-ਪਿੰਡ ਗਏ ਆ, ਉਹਨਾਂ ਨੂੰ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ, ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉਹ ਭਾਈ ਸਾਹਿਬ ਭਾਈ ਇੰਜੀਨੀਅਰ ਦਲਜੀਤ ਸਿੰਘ ਦੇ ਚੋਣ ਨਿਸ਼ਾਨ ਹੀਰੇ ਦੇ ਉੱਤੇ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ।
ਸਿੰਘ ਹੋਰਾਂ ਤੋਂ ਵੀ ਸਵਾਲ ਲੈ ਲਈਏ। ਸਰ, ਇੰਜੀਨੀਅਰ ਹੈ ਤੁਸੀਂ, ਫਿਰ ਜਿਹੜੀ ਹੈ ਰਾਜਨੀਤੀ ਦੇ ਵਿੱਚ ਕਿਵੇਂ ਆ ਗਏ ਤੇ ਰਾਜਨੀਤੀ ਕਿਉਂ ਚੁਣੀ?
ਸਰ, ਰਾਜਨੀਤੀ ਜਿਹੜਾ ਸਿਸਟਮ ਜਿਹੜਾ ਕਰਪਟ ਹੋ ਚੁੱਕਿਆ ਸਿਸਟਮ, ਕੋਈ ਸੁਣਵਾਈ ਨਹੀਂ ਆਮ ਬੰਦੇ ਦੀ। ਲੋਕਡਾਊਨ ਦੇ ਬਾਅਦ 'ਚ ਇਹਨਾਂ ਨੇ ਜਿਹੜੇ ਇੰਨੇ ਕਿੰਨੇ ਕੁ EMPLOYEE ਸੀ, ਕੋਈ ਇਹਨਾਂ ਕੋਲ ਡੇਟਾ ਨਹੀਂ, ਜਿੰਨਾ ਇਹਨਾਂ ਨੂੰ ਜੋਬਲੈਸ ਕਰਤਾ। ਉਹ ਜਿਹੜਾ ਸਿਸਟਮ ਨੂੰ ਦੇਖਦੇ ਹੋਏ ਅੱਜ ਦੀ ਡੇਟ ਤੇ ਦੇਖੋ ਜੀ, ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ ਵਾ। ਸਾਡੇ ਦੇਸ਼ ਦੇ ਵਿੱਚ ਅੱਜ ਦੀ ਡੇਟ 'ਚ ਹਰ ਜ਼ਿਲ੍ਹੇ 'ਚ ਪੀਜੀਆਈ ਏਮਸ ਵਰਗਾ ਹਸਪੀਟਲ ਹੋਣਾ ਚਾਹੀਦਾ ਸੀ। ਉਹਦੇ ਬਾਅਦ ਵਰਲਡ ਕਲਾਸ ਯੂਨੀਵਰਸਿਟੀਆਂ, ਸਕੂਲ ਹੋਣੇ ਚਾਹੀਦੇ ਸੀ। ਜੇ ਉਹਦੇ ਬਾਅਦ 'ਚ ਉਹਨਾਂ ਦੀਆਂ ਜਿਹੜੀਆਂ ਫੀਸਾਂ ਫ੍ਰੀ ਹੋਣੀਆਂ ਚਾਹੀਦੀਆਂ ਸੀ, ਜਿਹੜੀਆਂ ਲਗਾਮ ਹਰ ਬੰਦਾ ਉੱਥੇ ਜਾ ਕੇ ਇਲਾਜ ਕਰਾ ਸਕੇ, ਆਪਣਾ ਜਿਹੜਾ ਆਪਣਾ ਦੁੱਖ ਤਕਲੀਫ ਦੱਸ ਸਕੇ। ਪਰ ਉਹਦੇ ਨਾਲ ਕਾਰਨ ਹੈ ਕਿ ਅੱਜ ਤੱਕ ਉਹ ਚੀਜ਼ਾਂ ਹੋਈਆਂ ਹੀ ਨਹੀਂ।
ਉਹਦੇ ਇਲਾਵਾ ਫੈਕਟਰੀਆਂ ਖੁੱਲਣ, ਜਿਹੜੇ ਹਰ ਘਰ ਨੂੰ ਆਪਣੇ ਬੱਚੇ ਨੂੰ ਆਪਣੇ ਘਰ ਦੇ ਨੇੜੇ ਨੌਕਰੀ ਮਿਲ ਸਕੇ। ਉਹ ਅੱਜ ਦੀ ਡੇਟ 'ਚ ਕਿੱਥੇ ਜਾਂਦਾ, ਦੇ ਛੱਡ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਪ੍ਰਾਈਵੇਟ 'ਚ ਜਾ ਰਿਹਾ, ਕੋਈ ਉਹਦੇ ਬ- ਬ- ਵਿਦੇਸ਼ ਜਾ ਰਿਹਾ। ਤੁਸੀਂ ਜਾ ਕੇ ਜਹਾਜ਼ ਹੀ ਦੇਖ ਲਓ, ਸਾਡੇ ਦੇਸ਼ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ 'ਚ ਕਿੰਨੇ ਕੁ ਜਹਾਜ਼ ਡੇਲੀ ਬੱਚਿਆਂ ਦੇ ਸਾਡੇ ਜਾਈ ਜਾ ਰਹੇ ਬਾਹਰ। ਆਹ ਚੀਜ਼ਾਂ ਨੇ। ਹੋਰ ਜਿਹੜਾ ਭ੍ਰਸ਼ਟ ਸਿਸਟਮ ਸਾਡਾ ਆ ਗਿਆ ਆ, ਉਹਦੇ ਬਾਅਦ ਪ੍ਰਾਈਵੇਟ ਕਰਮਚਾਰੀਆਂ ਨੂੰ ਜਿਹੜਾ ਅੱਜ ਕੱਢ ਕੇ ਬਾਹਰ ਮਾਰਦੇ ਆ ਨੌਕਰੀਆਂ ਤੋਂ, ਉਹਨਾਂ ਲਈ ਵਿੱਚ ਘੱਟ ਤੋਂ ਘੱਟ ਵੀਹ ਤੋਂ ਤੀਹ ਹਜ਼ਾਰ ਘੱਟ ਤੋਂ ਸੈਲਰੀ, ਔਰ ਇੱਕ ਸਾਲ ਪਹਿਲਾਂ ਉਹਨੂੰ ਇੰਟੀਮੇਟ ਕਰਨਾ ਪਵੇ ਕਿ ਘੱਟ ਤੋਂ ਘੱਟ ਇੱਕ ਸਾਲ ਪਹਿਲਾਂ ਦੱਸੇ ਜੀ, ਉਹ ਆਪਣਾ ਗੁਜ਼ਰ ਬਸਰ ਕਰ ਤਾਂ ਸਕੇ। ਹੁਣ ਉਹਨੂੰ ਜਿਹੜੀ ਤਨਖਾਹ ਤਾਂ ਦੇਈ ਜਾਂਦੇ ਥੋੜੀ ਬਹੁਤ, ਅਗਲਾ ਕਿਤੇ ਗੁਜ਼ਾਰਾ ਕਰੂਗਾ। ਉਸੀ ਨੇ ਇਸੀ ਮਾਰਕੀਟ ਤੋਂ ਸਮਾਨ ਲੈਣਾ, ਗਰੋਸਰੀ ਦਾ ਲੈਣਾ ਜਾਂ ਸਬਜ਼ੀਆਂ ਲੈਣੀ ਜਾਂ ਕੁਝ ਵੀ ਲੈਣਾ, ਜਿੱਥੋਂ ਗਵਰਨਮੈਂਟ ਜੌਬ ਇੰਪਲਾਈ ਲੈਂਦਾ, ਜਿੱਥੋਂ ਨੇਤਾ ਲੈਂਦੇ ਆ, ਜਿੱਥੋਂ ਆਮ ਜਨਤਾ ਲੈਂਦੀ, ਉਹਦੇ ਕੋਲ ਜਾਂ ਜੌਬਲੈਸ ਹੋ, ਉਹਨੂੰ ਆਪਣਾ ਟੱਬਰ ਕਿੱਦਾਂ ਪਾਲਣਾ? ਹੋਰ ਸੱਠ ਸਾਲ ਦੇ ਬਾਅਦ ਜਿਹੜਾ ਬੰਦਾ ਹੋ ਜਾਂਦਾ, ਜਦੋਂ ਕੋਲ ਹੱਥ ਪੈਰ ਚੱਲਣੇ ਲਾਇਕ ਨਹੀਂ ਰਹਿੰਦੇ, ਉਹਦੀ ਵੀ ਦਸ ਹਜ਼ਾਰ ਤੋਂ ਘੱਟ ਪੈਨਸ਼ਨ ਹੋਵੇ, ਇੱਕ ਦੋ ਹਜ਼ਾਰ ਨੇ। ਇਹਨਾਂ ਨੂੰ ਪੁੱਛੋ, ਇਹਨਾਂ ਦਾ ਖਰਚਾ ਚੱਲਦਾ ਨੇਤਾਵਾਂ ਦਾ? ਉਹਨਾਂ ਦਾ ਵੀ ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਸੈਲਰੀ ਹੋਵੇ। ਹਰ ਘਰ 'ਚ ਪੀਣ ਵਾਲਾ ਪਾਣੀ, ਪੀਣ ਵਾਲਾ ਨਲਕੇ ਦੇ ਨਾਲ ਗਟਰ ਬਣਾ ਦਿਓ, ਉਹ ਵੀ ਪਾਣੀ ਖਰਾਬ ਹੁੰਦਾ। ਪੰਜਾਹ ਸਾਲ ਦੇ ਪੈਸਟੀਸਾਈਡ ਪਾ ਰਹੇ ਅਸੀਂ ਧਰਤੀ ਦੇ ਵਿੱਚ, ਉਹਨੂੰ ਅੱਜ ਪੰਪਿੰਗ ਕਰਕੇ ਪੀ ਰਿਹਾ, ਜਿਹੜਾ ਕੈਂਸਰ ਦਾ ਰੂਪ ਲੈ ਚੁੱਕਿਆ ਸਾਡੇ ਉਹਦੇ ਵਿੱਚ ਪੰਜਾਬ ਦੇ ਵਿੱਚ। ਇਸ ਲਈ ਸਾਡਾ ਕਹਿਣੇ ਦਾ ਜਿਹੜਾ ਜੜੀ ਬੂਟੀਆਂ ਦਾ ਨਹਿਰੀ ਪਾਣੀ ਆ, ਜਿਹੜਾ ਨਹਿਰੀ ਪਾਣੀ ਜਿਹੜੀ ਉਹ ਪਹਾੜਾਂ 'ਚੋਂ ਆਉਂਦਾ, ਉਹਨੂੰ ਜਿਹੜਾ ਕਹਿੰਦੇ ਪੰਜ ਦਰਿਆਵਾਂ ਦੀ ਧਰਤੀ ਸਾਡੀ ਨੈਗਲੀਜੈਂਸੀ ਕਰਕੇ ਤਿੰਨ ਦਰਿਆਵਾਂ ਦੀ ਰਹਿ ਗਈ, ਉਹਨੂੰ ਘੱਟ ਤੋਂ ਘੱਟ ਉਹਦਾ ਕਹਿੰਦਾ ਤਿਪਕਾ ਪਾਣੀ ਦਾ ਨਹੀਂ ਜਾਣ ਦੇਣਾ। ਬਈ ਤੁਸੀਂ ਆਪਣੇ ਘਰਾਂ 'ਚ ਹਰ ਘਰ ਕਿਉਂ ਨਹੀਂ ਪਹੁੰਚੇ? ਉਹਦੀ ਅਸੀਂ ਮੰਗ ਰੱਖਾਂਗੇ, ਹਰ ਘਰ 'ਚ ਨਹਿਰੀ ਪਾਣੀ ਪਹੁੰਚੇ। ਉਹਦੇ ਬਾਅਦ 'ਚ ਹਰ ਜਿਹੜੀਆਂ ਰਜਿਸਟਰੀਆਂ ਬੰਦਾ ਕਰਾਂਦਾ, ਉਹ ਆਪਣਾ ਈਡੀਸੀ ਜਿਹੜਾ ਵੀ ਡਿਊਸ ਦੇ ਕੇ ਉਹ ਤਾਂ ਕਰਾਂਦਾ ਰਜਿਸਟਰੀ। ਰਜਿਸਟਰੀ ਕਰਾਣੇ ਦੇ ਬਾਅਦ ਚ ਗਵਰਨਮੈਂਟ ਜਦੋਂ ਤੋਂ ਰਜਿਸਟਰੀ ਦੇ ਲੱਖੋਂ ਰੁਪਏ ਲੈਂਦੀ ਹੈ, ਈਡੀਸੀ ਆਈਡੀਸੀ ਦੇ ਲੱਖੋਂ ਰੁਪਏ ਲੈਂਦੀ ਆ, ਫਿਰ ਗਵਰਨਮੈਂਟ ਦੀ ਜ਼ਿੰਮੇਵਾਰੀ ਆ। ਗਵਰਨਮੈਂਟ ਰਜਿਸਟਰੀਆਂ ਕਰਾਣੇ ਦੇ ਬਾਅਦ ਵੀ ਨਾ ਉਹਨੂੰ ਬਿਜਲੀ ਦੇ ਰਹੀ ਆ, ਨਾ ਪਾਣੀ ਦੇ ਰਹੀ ਆ, ਨਾ ਸੜਕਾਂ ਦੇ ਰਹੀ ਆ, ਨਾ ਸਟਰੀਟ ਲਾਈਟ ਦੇ ਰਹੀ ਆ, ਨਾ ਸੀਵਰ ਲਾਈਨ ਦੇ ਕਨੈਕਸ਼ਨ। ਕਿਉਂ ਬਈ? ਆਹ ਦੇਖਣ ਤਾਂ ਸਹੀ। ਉਹ ਸਾਡਾ ਕਹਿਣ ਦਾ ਮਤਲਬ ਰਜਿਸਟਰੀਆਂ ਦੇ ਕਰਾਣੇ ਦੇ ਬਾਅਦ ਜਾਂ ਜਿਹੜੇ ਲੋਕ ਪਿੰਡਾਂ 'ਚ ਰਹਿੰਦੇ, ਉਹਨਾਂ ਨੂੰ ਆਹ ਪੰਜ ਸਹੂਲਤਾਂ ਮਿਲਣੀਆਂ ਚਾਹੀਦੀਆਂ, ਜਿਹੜੇ ਗਵਰਨਮੈਂਟ ਹਰੇਕ ਤੋਂ ਟੈਕਸ, ਜਾਂ ਕਿ ਉਹ ਵੀ ਦੇ ਇਲਾਵਾ ਹਰ ਚੀਜ਼ ਤੇ ਅਸੀਂ ਟੈਕਸ ਦਿੰਦੇ ਹਾਂ, ਸਾਬਣ, ਪਾਣੀ, ਇਹ ਉਹ, ਹਰ ਚੀਜ਼ ਤੇ ਸਾਡਾ ਟੈਕਸ ਆ। ਇਲਾਕਾ ਹੀ ਨਾ ਛੱਡਣਾ ਪਵੇ। ਜੇ ਤੁਸੀਂ ਇਸ ਚੀਜ਼ ਦਾ ਸਮਰਥਨ ਕਰਦੇ ਆ ਤਾਂ ਮੈਂ ਤਾਂ ਕਹਿੰਦਾ ਫਿਰ ਤੁਸੀਂ ਵੀ ਦੂਸਰੇ ਸਟੇਟਾਂ ਜਾ ਕੇ ਇਲੈਕਸ਼ਨ ਕਾਹਦੇ ਨਹੀਂ ਲੜਦੇ? ਤੁਸੀਂ ਫਿਰ ਆਪਣੇ ਲੋਕ ਤੁਹਾਨੂੰ ਕਾਹਤੇ ਚੇਤੇ ਆਉਂਦੇ, ਜਿਹਦਾ ਅੱਜ ਕ- ਬਾਕੀ ਸਾਰੀ ਪਾਰਟੀਆਂ ਨੂੰ ਆ ਰਹੇ ਆ? ਇਸ ਲਈ ਕੀ ਆ ਕਿ ਪਬਲਿਕ ਸਮਝਦਾਰ ਆ, ਸਾਡੇ ਸਟੇ ਜਿਹੜੇ ਹਲਕੇ ਜਨਤਾ ਸਮਝਦਾਰ ਆ। ਸਾਨੂੰ ਅਗੇ ਚੋਣ ਨਿਸ਼ਾਨ ਹੀਰੇ ਤੇ ਵੋਟ ਪਾਓਗੇ। ਅੱਜ ਵਡਾਲਾ ਸਾਹਿਬ ਦਾ ਵੀ ਸਾਨੂੰ ਆਸ਼ੀਰਵਾਦ ਆ ਗਿਆ ਆ, ਭਾਈ ਅਵਤਾਰ ਸਿੰਘ ਨੰਗਲਾ ਜੀ ਦਾ ਵੀ ਆ ਗਿਆ। ਜਿਹੜੇ ਜਿੰਨੇ ਅੱਜ ਦੇ ਚੰਗੇ ਚੰਗੇ ਜਿਹੜਾ ਸੋਚ ਦੇ ਮਾਲਕ ਆ, ਉਹ ਸਾਨੂੰ ਸਾਰੇ ਸਮਰਥਨ ਦੇ ਰਹੇ। ਸਾਡੇ ਪੂਰੇ ਇਲਾਕੇ 'ਚ ਲਹਿਰ ਬਣੀ ਪਈ, ਹਰ ਜਗ੍ਹਾ ਹੀਰਾ ਹੀ ਹੀਰਾ ਹੋ ਰਿਹਾ। ਅਸੀਂ ਉਹੀ ਹੀਰੇ ਹੀ ਤੁਸੀਂ ਚੁਣੋਗੇ, ਹੀਰੇ ਮੰਗ ਰਹੀ, ਅਸੀਂ ਉੱਥੇ ਗੱਲਾਂ ਰੱਖਣੀਆਂ। ਹਰ ਛੇ ਮਹੀਨੇ ਬਾਅਦ ਤੁਹਾਨੂੰ ਰਿਪੋਰਟਾਂ ਦੇਵਾਂਗੇ ਕਿਆ ਕਰਿਆ ਕਿਆ ਨਹੀਂ। ਬਾਕੀ ਜੀ ਆਗਿਆ ਚਾਹੁੰਦੇ ਹਾਂ। ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਤੇ ਬਿਲਕੁਲ ਦੇਖਣਾ ਹੋਵੇਗਾ ਕਿ ਜਨਤਾ ਜਨਾਰਦਨ ਜਿਹੜੀ ਹੈ ਕੀ ਫੈਸਲਾ ਲੈਂਦੀ ਹੈ। ਅਗਰ ਇੱਕ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਇੱਕ ਤਰੀਕ ਨੂੰ ਜਿਹੜਾ ਹੈ ਕਿਸ ਪਾਰਟੀ को जो है जनता जनार्दन वोट डालेगी और आने वाली अगर चार तारीख की बात की जाए तो चार तारीख को जब नतीजे आएंगे तो किस पार्टी की जो है ताजपोशी होगी। श्री anandpur sahib से कैमरा पर्सन विजय के साथ ANB news के लिए।